ਸਰਕਾਰ ਨੇ ਗੱਡੀਆਂ ਉੱਤੋਂ ਬੇਸ਼ੱਕ ਲਾਲ ਬੱਤੀਆਂ ਹਟਾ ਕੇ ਵੀਆਈਪੀ ਕਲਚਰ ਨੂੰ ਖਤਮ ਕਰ ਦਿੱਤਾ, ਪਰ ਫਿਰ ਵੀ ਕਈ ਲੋਕ ਆਪਣੀ ਚੌਧਰਗਿਰੀ ਘੋਟਣ ਦੇ ਲਈ ਗੱਡੀਆਂ ਤੇ ਐਮਐਲਏ ਜਾਂ ਐਮਪੀ ਆਦਿ ਵਗੈਰਾ ਦੇ ਸਟਿੱਕਰ ਲਗਾ ਕੇ ਵੀਆਈਪੀ ਵਾਲੀ ਪੂਰੀ ਫੀਲਿੰਗ ਲੈਂਦੇ ਨੇ ਅਤੇ ਸਰਕਾਰੇ ਦਰਬਾਰੇ ਆਪਣਾ ਦਬਦਬਾ ਕਾਇਮ ਰੱਖਣ ਦੇ ਲਈ ਅਜਿਹਾ ਕੁਝ ਕਰਦੇ ਦੇਖੇ ਜਾਂਦੇ ਨੇ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਲੁਧਿਆਣਾ ਵਿਖੇ ਮਲੇਰਕੋਟਲਾ ਰੋਡ ਤੇ ਨਾਕਾਬੰਦੀ ਦੌਰਾਨ ਪੁਲਿਸ ਨੇ ਜਦੋਂ ਇਸ ਨੋਵਾ ਗੱਡੀ ਵਾਲੇ ਜਨਾਬ ਨੂੰ ਰੋਕਿਆ ਤਾਂ ਇਹ ਜਨਾਬ ਨੇ ਪੁਲਿਸ ਤੇ ਰੋਬ ਝਾੜਨਾ ਸ਼ੁਰੂ ਕਰ ਦਿੱਤਾ। ਫਿਰ ਜਦੋਂ ਗੱਡੀ ਤੇ ਲੱਗੇ ਐਮਐਲਏ ਦੇ ਸਟਿੱਕਰ ਅਤੇ ਹੂਟਰ ਬਾਰੇ ਪੁਲਿਸ ਨੇ ਪੁੱਛਿਆ ਤਾਂ ਪਤਾ ਲੱਗਿਆ ਇਹ ਜਨਾਬ ਕੋਈ ਐਮਐਲਏ ਨਹੀਂ ਬਲਕਿ ਇੱਕ ਕਬਾੜ ਦਾ ਕੰਮ ਕਰਦਾ ਹੈ। ਅੱਗੇ ਫਿਰ ਜੋ ਪੁਲਿਸ ਅਧਿਕਾਰੀ ਨੇ ਇਸ ਜਨਾਬ ਦੇ ਨਾਲ ਕੀਤਾ, ਉਹ ਸੁਣੋ ਪੁਲਿਸ ਅਧਿਕਾਰੀ ਦੇ ਜ਼ੁਬਾਨੀ।
ਇਹਦੇ ਵਿੱਚ ਜਿਹੜਾ ਸਾਡਾ ਏਐਸਆਈ ਗੁਰਚਰਨ ਸਿੰਘ, ਚੌਂਕੀ ਇੰਚਾਰਜ ਮਰਾਡੋ, ਉਹਨੇ ਨਾਕਾ ਲਾਇਆ ਹੋਇਆ ਸੀ। ਨਾਕੇ ਦੌਰਾਨ ਜਿਹੜੀ ਇਸ ਤਰ੍ਹਾਂ ਇੱਕ ਇਨੋਵਾ ਗੱਡੀ ਆਈ, ਜਿਹਦੇ ਜਿਹਦੇ 'ਤੇ ਐਮ ਐਲ ਏ ਦਾ ਸਟਿੱਕਰ ਲੱਗਾ ਸੀ। ਉਹ ਜਿਹੜਾ ਉਹਨੂੰ ਰੋਕਿਆ, ਚੈੱਕ ਕੀਤਾ, ਜਿਹੜਾ ਸਟਿੱਕਰ ਉਹ ਜਾਅਲੀ ਲਾਇਆ ਹੋਇਆ ਸੀ ਉਹਨੇ ਬਣਵਾ ਕੇ, ਜਿਹਦੇ ਕਰਕੇ ਹੂਟਰ ਵੀ ਵਗੈ ਹੂਟਰ ਵਗੈਰਾ ਵੀ ਲੱਗਾ ਸੀ, ਜਿਹਦੇ ਕਰਕੇ ਜਿਹੜੇ ਉਹਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਕੇ ਅਰੈਸਟ ਕਰ ਲਿਆ। ਅਤੇ
ਤੇ ਸਰ, ਕੋਈ ਉਹ ਗਲਤ ਕੰਮ ਕੀਤੇ ਜਾਂਦੇ ਸੀ, ਉਸ ਗੱਡੀ ਦਾ ਸਹਾਰਾ ਲਿੱਤਾ ਜਾਂਦਾ ਸੀ ਐਮਐਲਏ ਦਾ ਸਟਿੱਕਰ ਲਾ ਕੇ, ਕਿ ਕਿੱਦਾਂ ਕੋਈ ਸ਼ੌਂਕ ਨਾਲ ਲਾਇਆ ਸੀ ਉਸ ਬੰਦੇ ਨੇ?
ਤੇ ਉਸ
ਵੇਖੋ, ਉਹਦੇ ਵਿੱਚ ਤਾਂ ਹੁਣ ਅਸੀਂ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ, ਅੱਗੇ ਪਤਾ ਲੱਗਦਾ ਵੀ ਉਹਨੇ ਕੀ ਕੀਤਾ, ਕੀ ਨਹੀਂ ਕੀਤਾ।
ਸਰ, ਇਹ ਸ਼ਖਸ ਜਿਹੜਾ ਗ੍ਰਿਫਤਾਰ ਕੀਤਾ ਕੌਣ ਸੀ, ਕਿੱਥੇ ਦਾ ਰਹਿਣ ਵਾਲਾ ਸੀ ਤੇ ਕੀ ਕੰਮ ਕਾਰ ਕਰਦਾ ਸੀ?
ਇਹ ਹਰਪ੍ਰੀਤ ਸਿੰਘ ਹੈ, ਇਹਦਾ ਨਾਮ ਹੈ ਹਰਪ੍ਰੀਤ ਸਿੰਘ ਪੁੱਤਰ ਲਾਲ ਸਿੰਘ, ਜਿਹੜਾ ਬਾਬਾ ਦੀਪ ਸਿੰਘ ਨਗਰ ਦਾ, ਚੌਂਕੀ ਮਰਾਡੋ ਦੇ ਏਰੀਏ ਦਾ ਹੀ ਰਹਿਣ ਵਾਲਾ ਸੀ। ਅਤੇ ਬ ਇਹ ਜਿਹੜਾ ਤਾਰਾਂ ਦਾ ਕੰਮ ਕਰਦਾ, ਤਾਰਾਂ ਦੀਆਂ ਜਿਹੜੀਆਂ ਤਾਂਬੇ ਦੀਆਂ ਤਾਰਾਂ ਵਗੈਰਾ ਲਿਆ ਕੇ ਵੇਚਦਾ ਹੈ।
ਸਕ੍ਰੈਪ ਦਾ ਕੰਮ ਕਰਦਾ।
ਤੇ ਸਰ, ਕਿਸੇ ਰਾਜਨੀਤਿਕ ਪਾਰਟੀ ਦਾ ਸਰ ਸਟਿੱਕਰ ਵੀ ਲੱਗਾ ਸੀਗਾ ਸਰ ਉੱਥੇ?
ਹਾਂਜੀ ਹਾਂ, ਉਹਦੇ 'ਤੇ ਸੀ ਇੱਕ ਜਿਹੜੀ ਫਲੈਗ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਲੱਗਾ ਹੋਇਆ ਸੀ।
ਹੂੰ। ਸਰ, ਪੁੱਛਗਿੱਛ ਕੀਤੀ ਜਾ ਰਹੀ ਹੈ, ਹੁਣ ਜਾਂਚ ਜਾਰੀ ਹੈ ਇਸ ਪੂਰੇ ਮਾਮਲੇ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਸਰ, ਨੰਬਰ ਲੁਧਿਆਣੇ ਦਾ ਸੀ ਕੋਈ ਅ, ਬਾਹਰ ਦਾ ਸੀ ਨੰਬਰ ਕੋਈ?
jalandhar jalandhar.
ਨਹੀਂ, ਨੰਬਰ ਇਹਦਾ jalandhar ਦਾ ਜੀ।
jalandhar ਦਾ ਨੰਬਰ ਨੰਬਰ ਦੱਸ ਸਕਦੇ ਕੀ ਹੈ ਜੀ?
ਹਾਂਜੀ ਹਾਂਜੀ। ਨੰਬਰ ਦੱਸ ਪੀ ਬੀ ਜ਼ੀਰੋ ਅੱਠ ਈ ਡਬਲਯੂ ਸੱਤ ਹਜ਼ਾਰ ਸੱਤ।
ਠੀਕ ਹੈ। ਕਿੰਨੇ ਸਮੇਂ ਤੋਂ ਸਰ ਇਹ ਸਟਿੱਕਰ ਦਾ ਇਸਤੇਮਾਲ ਕਰ ਰਿਹਾ ਸੀ? ਪਹਿਲੀ ਸਰਕਾਰਾਂ ਦੇ ਟਾਈਮ ਤੋਂ ਕਰ ਰਿਹਾ ਸੀ ਕਿ ਨਵੀਂ ਸਰਕਾਰ ਤੋਂ ਕਰ ਰਿਹਾ ਹੈ?
ਨਹੀਂ ਨਹੀਂ, ਇਹ ਤਾਂ ਅਜੇ ਪਤਾ ਕਰਨਾ ਜੀ, ਇਹਦੇ ਬਾਰੇ ਨਹੀਂ ਅਜੇ ਅਸੀਂ ਪੁੱਛ ਗਿੱਛ ਪਤਾ ਲੱਗਣਾ।
ਸਰ, ਜਿੱਦਾਂ ਇਸ ਤਰ੍ਹਾਂ ਦੇ ਕਈ ਲੋਕ ਸਟਿੱਕਰ ਲਾ ਕੇ ਘੁੰਮਦੇ ਆ, ਜਿੱਦਾਂ ਕਈ ਵਾਰ ਲਿਖ ਦਿੰਦੇ ਨੇ ਰਸੂਖ ਲਈ, ਸੋ ਉਹ ਕਿੱਦਾਂ ਦੀ ਉਹਨਾਂ ਤੇ ਕਾਰਵਾਈ ਰਹਿੰਦੀ ਹੈ, ਕਿਸ ਤਰ੍ਹਾਂ ਦਾ ਜੁਰਮਾਨਾ ਹੁੰਦਾ ਹੈ, ਸਜ਼ਾ ਦਾ ਵੀ ਪ੍ਰਾਵਧਾਨ ਹੈ, ਕਿੰਨੀ ਸਜ਼ਾ ਹੋ ਸਕਦੀ, ਕਿਹੜੀ ਕਿਹੜੀ ਧਾਰਾਵਾਂ ਲੱਗਦੀ, ਉਹਦੇ ਬਾਰੇ ਥੋੜ੍ਹਾ ਦੱਸ।
ਵੇਖੋ, ਇਹਦੇ ਵਿੱਚ ਜਿਹੜਾ ਇਹਨੇ ਲੋਕਾਂ ਨੂੰ ਗੁੰਮਰਾਹ ਕੀਤਾ, ਜਿਹੜਾ ਐਮ ਐਲ ਏ ਬਣ ਕੇ ਜਾਅਲੀ ਸਟਿੱਕਰ ਲਾਇਆ, ਉਹਦੇ ਵਿੱਚ ਚਾਰ ਸੌ ਉੱਨੀ, ਚਾਰ ਸੌ ਵੀਹ, ਇੱਕ ਸੌ ਸੱਤਰ, ਇੱਕ ਸੌ ਇਕਹੱਤਰ ਆਈ ਪੀ ਸੀ ਦਾ ਜਿਹੜਾ ਸੀ ਜਿਹੜਾ ਜੁਰਮ ਲਗਾ ਕੇ ਇਹਦੇ 'ਤੇ ਮੁਕੱਦਮਾ ਦਰਜ ਕੀਤਾ ਹੈ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।